ਜੋਰੇ, ਉਹ ਹੈਗਾ ਘਰੇ? ਬਾਹਰ ਖੋਲ। ਹੋਰ ਬਾਈ, ਕੀ ਹਾਲ ਨੇ?
ਠੀਕ ਆ, ਵਧੀਆ।
ਹੋਰ ਠੀਕ ਆ, ਵਧੀਆ?
ਹਾਂ ਹਾਂ, ਵਧੀਆ, ਤੂੰ ਦੱਸ।
ਹੋਰ ਘਰ ਪਰਿਵਾਰ ਠੀਕ ਠਾਕ ਆ ਜਮਾ?
ਸਾਰੇ ਵਧੀਆ, ਤੂੰ ਦੱਸ।
ਵਧੀਆ ਵਧੀਆ। ਜਾਨਵਰ ਕਿੱਥੋਂ ਲੈ ਆਇਆ?
ਜਾਨਵਰ ਤਾਂ ਭਰਾਵਾ, ਮੈਂ ਤੈਨੂੰ ਜਾਨਵਰਾਂ ਦੇ ਬਾਰੇ ਚ ਦੱਸ ਦਿੰਦੇ ਆ ਨਾ, ਆਇਆ ਪਾਣੀ ਪੂਣੀ ਪੀ ਲੈ, ਗਰਮੀ ਤੋਂ ਆਇਆ।
ਚੱਲ ਪੀ ਲੈਣੇ, ਗਰਮੀ ਬਾਹਲੀ ਆ ਯਾਰ।
ਹੋਰ ਬੜਾ ਬੁਰਾ ਹਾਲ ਹੈ। ਓ ਰਾਮੂ ਓਏ, ਆ ਬਾਈ ਨੂੰ ਪਾਣੀ ਫੜਾ ਯਾਰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਪਾਣੀ ਪੀਓ।
ਹੋਰ ਸੁਣਾ ਫਿਰ ਕੋਈ ਨਵੀਂ ਤਾਜੀ?
ਨਵੀਂ ਤਾਜੀ ਦਾ ਉਹ ਤੂੰ ਘੋੜੀਆਂ ਦੇ ਬਾਰੇ ਚ ਗੱਲ ਕਰਦਾ ਸੀ, ਇਹ ਤਾਂ ਬਈ ਮੈਂ ਬਾਹਲਾ ਜ਼ਿਆਦਾ ਕਸੂਤਾ ਫਸ ਗਿਆ ਯਾਰ, ਮੇਰੇ ਨਾਲ ਤਾਂ ਠੱਗੀ ਵੱਜ ਗਈ।
ਅੱਛਾ, ਕੀ ਗੱਲ ਹੋ ਗਈ?
ਇਹ ਤਾਂ ਯਾਰ ਮੈਂ ਮਹਿੰਗੀਆਂ ਲੈ ਲਈਆਂ ਤੇ ਕਿਵੇਂ ਨਾ ਕਿਵੇਂ ਕਰਕੇ ਵਿਕਾ ਦੇ, ਚਾਹੇ ਜਿਵੇਂ 2 ਲੱਖ ਦੀਆਂ ਵਿਕਾ ਦੇ।
ਕੋਈ ਗੱਲ ਨਹੀਂ, ਬਕਿਆ ਦਾਂਗੇ, ਤੇਰੇ ਨਾਲ ਯਾਰੀ ਯਾਰ, ਨਾਲ ਖਾਧਾ ਪੀਤਾ, ਠੀਕ ਹੈ ਗੱਲ?
ਹੋਰ।
ਘੋੜੀਆਂ ਤੇਰੀਆਂ ਵੇਚ ਦਾਂਗੇ, ਟੈਨਸ਼ਨ ਨਾ ਮੰਨ, ਠੀਕ ਹੈ?
ਹੋਰ ਯਾਰ, ਇਹਦਾ ਕੰਮ ਕਰ ਬਾਈ ਹੁਣ।
ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ।
ਮੇਰੀ ਗੱਲ ਸੁਣ ਇੱਕ।
ਹਾਂ।
ਤੂੰ ਜਿੰਨੇ ਦੀਆਂ ਲੈਣੀਆਂ ਲੈ ਲਈ, ਠੀਕ ਹੈ ਗੱਲ?
ਅੱਛਾ।
20 ਲੱਖ ਦੀਆਂ ਤੇਰੀਆਂ ਘੋੜੀਆਂ ਵੇਚ ਦਾਂਗੇ ਤੜਕੇ। ਬੰਦਾ ਹੈਗਾ ਆਪਦੇ ਹੱਥ।
ਅੱਛਾ।
ਠੀਕ ਹੈ ਗੱਲ? 30 ਲੱਖ ਰੁਪਏ ਮੁੱਲ ਕਰ ਲਈ, ਵੇਚਣ ਦੀ ਜ਼ਿੰਮੇਵਾਰੀ ਮੇਰੀ ਆ।
ਫੇਰ ਠੀਕ ਆ।
ਠੀਕ ਹੈ ਗੱਲ? ਰੁਪਈਏ ਅੱਧੋ ਅੱਧੀ, ਵੇਚ ਘੰਟੇ ਚ ਦੂੰ।
ਮੇਰਾ ਤਾਂ ਭਰਾ ਇਹਨਾਂ ਨੂੰ ਖਹਿੜਾ ਛਡਾ ਦੇ, ਮੈਂ ਤਾਂ ਮੈਨੂੰ ਤਾਂ ਇਹਨਾਂ ਨੇ ਅਧਮਰਿਆ ਕਰ ਦਿੱਤਾ।
ਕੋਈ ਟੈਨਸ਼ਨ ਨਹੀਂ। ਕੋਈ ਟੈਨਸ਼ਨ ਨਾ ਮੰਨ, ਮੈਂ ਹੈਗਾ, ਤੜਕੇ ਤੇਰੀਆਂ ਘੋੜੀਆਂ ਵੇਚ ਦੂੰ।
ਆ ਜਾ ਬਾਈ, ਤੈਨੂੰ ਘੋੜੀਆਂ ਦਿਖਾਵਾਂ।
ਚੱਲ ਫੇਰ ਯਾਰ।
ਓ ਰਾਮੂ, ਇੱਧਰ ਆ, ਖੋਲ ਕੇ ਦਿਖਾ, ਤੋਰ ਕੇ ਦਿਖਾ।
ਖੜ ਜਾ ਫਿਰ, ਚੱਲ ਨਾਲੇ ਮੈਂ ਵੀਡੀਓ ਬਣਾ ਲੈਣਾ, ਫੋਟੋ ਕਿਸੇ ਨੂੰ ਦਿਖਾ ਦਿਆਂਗੇ, ਕਈ ਵਾਰ ਕੋਈ ਅੜ ਜਾਂਦਾ ਹੁੰਦਾ। ਮੋੜ ਲੈ, ਮੋੜ ਲੈ। ਚੱਲ ਬੰਨ੍ਹ ਦੇ।
ਠੀਕ। ਉਹ ਲੱਤ ਫਸਾ ਲਈ ਓਏ ਰਾਮੂ, ਇਹਨੇ ਵਿੱਚੋਂ ਕੱਢ ਓਏ।
ਕੋਈ ਨਹੀਂ, ਕੱਢ ਰਹੇ।
ਆ ਵੀ ਤੋਰ ਦੇ, ਇਹਦੀ ਵੀਡੀਓ ਪਾ ਦਿਆਂਗੇ।
ਉਹ ਗਰਮੀ ਬਾਹਲੀ, ਇਹਨੂੰ ਨਵ੍ਹਾ ਨਵੂ ਤਾਂ ਦਿਆ ਕਰ ਚੱਜ ਨਾਲ ਯਾਰ।
ਨਵ੍ਹਾ ਨਹੀਂ, ਨਵ੍ਹਾ ਨਹੀਂ।
ਹੋਰ।
ਬਸ ਮੋੜ ਲੈ ਬਾਈ। ਬੰਨ੍ਹ ਦੇ, ਬੰਨ੍ਹ ਦੇ ਇੱਥੇ।
ਆਹੀ ਆ ਘਰ ਬਿੱਲੂ?
ਓ ਜੋਰੇ, ਉਹ ਹੈਗਾ ਭਾਈ ਘਰੇ?
ਚੱਲ ਬਿੱਲੂ, ਹੋਰ ਬਾਈ?
ਹੋਰ ਬਾਈ, ਕੀ ਹਾਲ ਆ?
ਠੀਕ ਹੈ।
ਕੀ ਹਾਲ ਆ ਜੋਰਿਆ?
ਠੀਕ ਆ, ਵਧੀਆ, ਤੂੰ ਦੱਸ।
ਹੋਰ ਠੀਕ ਹੈ?
ਹਾਂ ਹਾਂ, ਵਧੀਆ।
ਗਰਮੀ ਬਾਹਲੀ ਹੈ ਯਾਰ, ਪਾਣੀ
ਆ ਜਾਓ, ਆ ਜਾਓ, ਆ ਜਾਓ, ਪਾਣੀ ਪੀ ਲਓ ਪਾਣੀ। ਗਰਮੀ ਬਹੁਤ ਜ਼ਿਆਦਾ ਹੈ, ਬੜਾ ਬੁਰਾ ਹਾਲ ਹੈ ਗਰਮੀ ਦਾ, ਮਾਰ ਤੇ ਨਾ ਮੀਂਹ ਪੈਂਦਾ ਹੈ।
ਹੋਰ।
ਓ ਹੋ ਹੋ ਹੋ।
ਬਹਿ ਜਾਓ ਜੀ।
ਓ ਹੋ ਹੋ, ਬਹੁਤ ਗਰਮੀ ਹੈ, ਬਹੁਤ ਜ਼ਿਆਦਾ। ਹੋਰ?
ਠੀਕ ਠਾਕ, ਵਧੀਆ ਜਮਾਂ।
ਠੀਕ ਹੈ ਜਮਾਂ? ਬੈਠੋ ਜੀ, ਬੈਠੋ, ਬੈਠੋ ਜੀ, ਬੈਠੋ। ਠੀਕ ਹੈ ਬਾਈ ਜੀ।
ਵਧੀਆ ਜਮਾਂ। ਓ ਰਾਮੂ, ਪਾਣੀ ਲਿਆ ਬਾਈ ਹੋਰਾਂ ਵਾਸਤੇ।
ਓ ਹੋ।
ਬੜੀ ਜ਼ਿਆਦਾ ਗਰਮੀ ਹੈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ, ਕੀ ਹਾਲ ਆ?
ਠੀਕ ਹੈ ਬਾਈ।
ਤਗੜਾ ਬਾਈ?
ਵਧੀਆ, ਵਧੀਆ ਜਮਾਂ।
ਲਓ ਜੀ।
ਲੈ ਗਿਆ ਦੁੱਧ ਪੀਣ ਨੂੰ ਕੋਈ ਮੈਂਸ ਦੇ ਦੇ ਬਾਈ।
ਬਾਈ, ਆ ਪਹਿਲਾਂ ਆਪਾਂ ਤੁਹਾਨੂੰ ਚਾਹ ਪਿਆ ਦਈਏ।
ਨਾ, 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 ਪਹਿਲਾਂ ਮੈਂਸ ਦਿਖਾ।
ਚਾਹ ਤਾਂ ਬਸ।
ਉਹ 2 ਮਿੰਟ ਲੱਗਣਗੇ।
ਉਹ ਨਹੀਂ, ਦਿਖਾ ਦੇ ਮੈਂਸ।
ਚੱਲ ਫਿਰ ਆ ਜਾ।
ਗਰਮੀ ਬੜੀ ਹੈ, ਚਾਹ ਉਧਰ ਗਿਆ।
ਚਲੋ ਬਾਈ, ਚਲੋ। ਵਾਹਿਗੁਰੂ। ਸਤਨਾਮ। ਮੇਰੇ ਸਾਲੇ ਦੇ ਗੋਡੇ ਨੇ ਮਾਰ ਤੇ।
ਉਹ ਭਰਾ।
ਬਹੁਤ ਭੈੜੀ ਕਰੀ ਆ ਯਾਰ।
ਆ ਖੜੀਆਂ ਭਰਾਵਾ।
ਆ ਦੇ ਮੈਂ ਕਿਵੇਂ ਹੈ?
ਇਹ ਬਾਈ ਲੱਖ ਰੁਪਏ ਦੀ ਮੈਂਸ ਤੇ ਚੱਲ ਤੈਨੂੰ 85,000 ਦੀ ਦੇ ਦੇ।
ਇਹ ਤੋਰ ਕੇ ਦਿਖਾ ਫਿਰ ਮੈਨੂੰ।
ਉਹ ਜੋ ਉਹ ਖੋਲ੍ਹੀਂ ਯਾਰ ਇਹਨੂੰ।
ਤੋਰ, ਤੋਰ।
ਖੋਲ ਕੇ, ਤੋਰ ਕੇ ਦਿਖਾ।
ਤਾਂ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 10-15 ਦਿਨ।
ਆਹ ਬੱਚਾ ਇਹਦਾ?
ਹਾਂ, ਆਹ ਬੱਚਾ।
ਆਹ ਤੇ ਬੱਚਾ ਹੈ ਤਾਜ਼ਾ।
ਹਾਂ, ਹਾਂ, ਇਹ।
ਅੱਛਾ, ਹਾਂ, ਹੈ ਤਾਂ ਤਾਜ਼ੀ।
ਹਾਂ ਬਈ, ਕੱਟੀ ਹੈ, ਮੂਨ ਵਰਗੀ ਕੱਟੀ, ਤਸੱਲੀ ਵਾਲਾ ਟੀਕਾ, ਪਰ ਅਸੀਂ ਟੀਕੇ ਦੀ ਦਿੱਤੀ ਹੈ, ਵਧੀਆ।
ਅੱਛਾ।
ਹਾਂ।
ਹਾਂ, ਮੈਂ ਥੋੜੇ ਜਿਹੇ, ਮੈਂ ਤਾਂ ਦੁੱਧ ਵਾਲੀ ਲੱਗਦੀ ਆ ਯਾਰ।
ਮੈਂਸ ਤਾਂ ਦੁੱਧ ਵਾਲੀ ਆ, ਮੈਂਸ ਮਾੜੀ ਨਹੀਂ ਹੈਗੀ ਇਹ। ਮੈਂਸ ਵਧੀਆ ਦੁੱਧ ਵਾਲੀ ਹੈ।
ਮੈਂਸ ਤਾਂ ਤੇਰੀ ਠੀਕ ਆ, ਥੋੜੇ ਜਿਹੇ ਥਣ ਤਾਂ ਲੰਮੇ ਪਾਉਂਦੀ ਆ ਜੋਰਿਆ।
ਤੇ ਬਾਈ, ਉਹਨਾਂ ਦੇ ਵਿੱਚ ਇੱਕ ਮੈਂਸ ਹੋਰ ਆ, ਤੈਨੂੰ ਉਹ ਦਿਖਾ ਦਿੰਦਾ ਹੈਗਾ।
ਚੱਲ ਫਿਰ ਉਹ ਦੇਖ ਲੈਂਦੇ ਬਾਈ, ਕੋਈ ਗੱਲ ਨਹੀਂ।
ਆ ਜਾ।
ਉਹ ਦਿਖਾ।
ਮੇਰੀ ਗੱਲ ਸੁਣ ਉਰੇ ਆ। ਹਾਂ। ਮੈਂਸ ਤੋਂ ਤੂੰ ਕੀ ਲੈਣਾ? ਮੈਂਸ ਕੀ ਖੱਟੇਗਾ?
ਗੱਲ ਤਾਂ
ਹੈਂ? ਘੋੜੀਆਂ ਦੇਖ ਇੱਧਰ। ਤੇਰੇ ਬਾਬੇ ਨੇ ਕਹਿੰਦੇ ਮੈਂਸ ਕੀ ਆ, ਦੇਖ ਘੋੜੀ। ਠੰਡੀ ਆ, ਕੁਛ ਨਹੀਂ ਕਹਿੰਦੀ, ਬਰਫ਼ ਵਰਗੀ ਆ, ਦੇਖ ਇੱਧਰ, ਹੱਥ ਉੱਤ ਲਾਈ ਚੱਲ ਜਿਵੇਂ ਮਰਜ਼ੀ। ਠੀਕ ਹੈ ਗੱਲ?
ਬਾਹਲੀ ਸੋਹਣੀ ਆ।
ਮੇਰੀ ਗੱਲ ਸੁਣ, 6 ਮਹੀਨਿਆਂ ਨੂੰ ਡਬਲ ਰੁਪਈਏ ਕਰੂਗੀ।
ਅੱਛਾ।
ਦੁੱਗਣੇ ਤਿੱਗਣੇ ਵੇ ਕਿੱਲਾ ਵਾਹਣ ਦਾ ਲੈ ਲਈ।
ਲੈ।
ਉਹਦੇ ਚ ਕੀ ਆ? ਦੁੱਧ ਪੀ ਕੇ ਕੱਟਣ ਵਾਲੇ ਨੂੰ ਫੜਾਉਣੀ ਪਊ।
ਹੋਰ ਹੁਣ?
ਹੈਂ? ਤੇਰੇ ਬਾਬੇ ਨੂੰ ਕਹਿ ਵੀ ਆਹ ਲੈ ਕੇ ਜਾ।
ਉਹਦਾ ਇਹ ਨਹੀਂ ਪਤਾ ਵੱਢਣਾ ਲੈਂਦੇ।
ਹਾਂ, ਨਾਲੇ ਝੂਟੇ ਲਾਉਂਗੇ, ਨਾਲੇ ਸੋਹਣੀ ਲੱਗੂ। ਆਹ ਲੈ ਜਾਓ। ਠੀਕ ਹੈ ਗੱਲ ਇੱਕ? ਹਾਂ, ਤੇਰੇ ਬਾਬੇ ਨੂੰ ਕਹਿ, ਕਹਿੰਦੇ ਆਹ ਲੈ ਜਾ, ਬਹੁਤ ਰੁਪਈਆਂ ਦੀ ਆ।
ਜੇ ਨਾ ਮੰਨਿਆ ਫੇਰ?
ਆਪੀ ਮੰਨੂ, ਕਹੇ ਮੈਨੂੰ ਘੋੜੀ ਲੈ ਕੇ ਦੇ। ਠੀਕ ਹੈ ਗੱਲ?
ਹਾਂ, ਡਬਲ ਰੁਪਈਆਂ ਦੀ ਹੈ, 2 ਕਿੱਲੇ ਵਾਹਣ ਦੇ ਲੈ ਲਿਓ ਚੁੱਪ ਕਰਕੇ।
ਝੂਟੇ ਵੀ ਦਵਾ ਦੇ।
ਹਾਂ, ਝੂਟੇ ਵੀ ਦਵਾਉਂ ਤੈਨੂੰ, ਉਹਦੇ ਕੁਛ ਨਹੀਂ ਹੈਗੀ।
ਤੂੰ ਤਾਂ ਘਰੇ ਲਿਆ ਕੇ ਕਿੱਲੇ ਤੇ ਬੰਨ।
ਨਾ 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 ਨਾ, ਕੁਛ ਨਹੀਂ ਹੁੰਦਾ ਉਹਨੂੰ।
ਬਾਈ, ਇਹ ਵੀ ਝੋਟੀ ਬਹੁਤ ਵਧੀਆ ਦੀ ਦੁੱਧ ਨੂੰ ਤਾਂ, ਜੇ ਇਹ ਲੈਣੀ ਹੈ ਲੈ ਲਓ।
ਇਹ ਸੂਈ ਕਿੰਨੇ ਜਾਂਦੀ ਹੈ?
ਇਹਨੂੰ ਵੀ ਸੂਈ ਨੂੰ ਮਹੀਨਾ ਕੁ ਹੋ ਗਿਆ, ਇਹਦਾ ਬੱਚਾ ਆ ਦੇ।
ਅੱਛਾ ਅੱਛਾ, ਠੀਕ ਹੈ, ਬੰਦਾ ਝੂਠ ਤਾਂ ਮਾਰਦਾ ਨਹੀਂ। ਮੈਂ ਤਾਂ ਮਹੀਨੇ ਦੀ ਗੱਲ
ਝੂਠ ਕਾਹਦੀ ਖਾਤਰ ਮਾਰਨਾ, ਮੈਂ ਰੱਬ ਨੂੰ ਜਾਨ ਦੇਣੀ ਹੈ ਯਾਰ।
ਠੀਕ ਆ, ਆਹ ਸਾਡੇ ਬਠਿੰਡਾ ਯਾਰ।
ਹੈਂ?
ਆਹ ਸਾਡੇ ਬਠਿੰਡਾ ਬਾਈ ਯਾਰ।
ਦੇਖ ਲਓ, ਇਹ ਲੈ ਲਓ।
ਨਾ ਦੇਖ ਲਈ ਬਸ, ਝੋਟੀ ਆ, ਨਵਾਂ ਥਣ ਹੈ।
ਹਾਂ।
ਤੇ ਸੋਹਣੀ ਹੈ।
ਹੋਰ।
ਠੀਕ ਹੈ ਬਾਈ, ਆ ਜਾ।
ਚਲੋ ਜੀ।
ਆਇਓ ਜੀ। ਗਰਮੀ ਬਹੁਤ ਆ ਮੇਰੇ ਸਾਲੇ ਦੀ, ਗਰਮੀ ਨੇ ਨਾ।
ਗਰਮੀ ਨੇ ਤਾਂ
ਬੁਰਾ ਹਾਲ ਕਰਤਾ। ਆ ਜਾ, ਬਹਿ ਜਾ ਬਈ।
ਗਰਮੀ ਨੇ ਤਾਂ ਮਾਰ ਤੇ ਯਾਰ, ਨਾ ਮੀਂਹ ਪੈਂਦਾ ਹੈਗਾ।
ਆ ਪੁੱਛ ਫਿਰ, ਉਹ ਝੋਟੀ ਬਾਰੇ ਪੁੱਛ ਲੈ ਫਿਰ, ਨਵਾਂ ਥਣ ਹੈ।
ਦੱਸ ਬਈ।
ਹੈਂ?
ਦੱਸ ਵੀ ਕੀ ਮੁੱਲ ਵਾੜੀ ਕਰਦਾ, ਕੀ ਹਿਸਾਬ ਕਿਤਾਬ ਦੱਸ ਵੀ।
ਮੈਂ ਤਾਂ ਯਾਰ ਤੁਹਾਨੂੰ ਸਹੀ ਗੱਲ ਦੱਸਾਂ, 1,05,000 ਰੁਪਿਆ ਲੈਣਾ।
ਓਏ ਇਹਨੇ ਕੀ ਆ ਪੁੱਤ, ਇੱਕ ਮਿੰਟ, ਹਾਂ, ਕੀ ਕਹਿਣਾ ਤੂੰ? ਇਹ ਕੀ ਹੈ?
ਉਹ ਬਾਪੂ ਯਾਰ, ਆਹ ਘੋੜੀਆਂ ਕਿੰਨੀਆਂ ਸੋਹਣੀਆਂ, ਦੇਖ ਲਾ, ਉਹ ਕਹਿ ਦੇ ਇਹਨੂੰ ਘੋੜੀਆਂ ਦਵਾ ਦੇ।
ਉਹ ਯਾਰ, ਘੋੜੀਆਂ ਤੋਂ ਆਪਾਂ ਕੀ ਕਰਾਉਣਾ ਯਾਰ?
ਉਹ ਜਵਾਕ ਜਿੱਦ ਕਰੀ ਜਾਂਦੇ, ਘੋੜੀਆਂ ਲੈ ਲਓ, ਐਡੀ ਕੀ ਗੱਲ ਹੈ।
ਯਾਰ ਭਾਈ, ਕਬੀਲਦਾਰੀ ਆ ਯਾਰ, ਦੁੱਧ ਪੀਵਾਂਗੇ ਕਹਾਂ ਯਾਰ, ਚੌਲ ਲਾਈ ਜਾਂਦੇ, ਦਿਹਾੜੀਏ ਹੁੰਦੇ ਆ।
ਦੁੱਧ ਤਾਂ ਆਏ ਸਾਲ ਹੀ ਪੀਂਦੇ ਆ, ਘੋੜੀਆਂ ਝੂਟੇ ਲਿਆ ਕਰਾਂਗੇ ਮੌਜਾਂ।
ਹੈਂ?
ਹੋਰ ਨਾ, ਇਹ ਤਾਂ ਸਰਦਾਰ ਬੰਦੇ।
ਉਹ ਕੀ ਕਰਾਉਣਾ ਯਾਰ ਪੁੱਤ, ਮੈਂ ਨਹੀਂ ਯਾਰ ਘੋੜੀ ਘੂੜੀ ਲੈਂਦਾ।
ਨਹੀਂ, ਮੈਂ ਤਾਂ ਮਰਦਾ ਹੂੰ।
ਉਹ ਯਾਰ ਪਤੰਦਰਾ, ਕੀ ਕਰਤਾ ਤੈਨੂੰ? ਹੁਣ ਤਾਂ ਤੂੰ ਮੈਂਸ ਲੈਣ ਆਇਆ ਸੀ ਮੇਰੇ ਨਾਲ ਯਾਰ।
ਆਲੇ ਤਾਂ ਫਿਰ ਮੈਂ ਕੀ ਗੱਲ ਬਣੀ?
ਘਰੋਂ ਤੂੰ ਚੰਗਾ ਭਲਾ ਕਹਿ ਕੇ ਆਇਆ, ਕਹਿੰਦਾ ਕੱਟੀ ਵਾਲੀ ਮੈਂਸ ਲੈਣੀ ਆ ਯਾਰ।
ਕੋਈ ਨਹੀਂ, ਜੇ ਜਵਾਕ ਘੋੜੀ ਕਹਿੰਦਾ, ਘੋੜੀ ਲੈ ਜਾਓ।
ਉਹ ਯਾਰ ਘੋੜੀ ਤਾਂ ਲੈ ਗਏ, ਕਹਿੰਦਾ ਜਵਾਕ ਕਾਹਨੂੰ ਜਹਾਜ਼ ਕਹੂਗਾ ਯਾਰ।
ਉਹ ਕੁਛ ਨਹੀਂ ਹੁੰਦਾ। ਕੁਛ ਨਹੀਂ ਹੁੰਦਾ, ਜਹਾਜ਼ ਲੈਣਾ, ਜਹਾਜ਼ ਵਾਲੇ ਹੋਏ।
ਐ ਯਾਰ
ਕਿਹੜੀ ਲੈਣੀ ਆ?
ਇਹ ਆਹ ਲੈ ਲਓ।
ਯਾਰ ਐ ਨਾ ਕਰੋ ਯਾਰ, ਫਿਰ ਦੇਖ ਲਓ ਯਾਰ, ਜੇ ਤੁਹਾਡੀ ਮਰਜ਼ੀ ਹੈ ਯਾਰ।
ਪਰ ਮੱਝ ਰਹਿਣ ਤੋਂ ਇੱਕ ਕਰਦਾ ਬਾਪੂ ਨੂੰ ਲੈ ਕੇ ਜਾਣਾ।
ਹਾਂ ਪੁੱਤ, ਦੱਸ ਕੀ ਹੈ?
ਆਹ ਘੋੜੀ ਲੈਣੀ ਆ।
ਉਹ ਪਤੰਦਰਾ ਲੱਤ ਮਾਰੂਗੀ ਯਾਰ।
ਲੱਤ ਨਹੀਂ ਮਾਰਦੀ ਨਾ।
ਤੈਨੂੰ ਕੀ ਪਤਾ, ਤੂੰ ਤਾਂ ਬੰਦਾ ਉਹ ਤੂੰ ਕਿਉਂ ਹੱਥ ਲਾ ਕੇ ਵਗ ਗਿਆ ਸੱਜਣਿਆ?
ਹੱਥ ਲਾ ਕੇ। ਇੰਨੀ ਸੋਹਣੀ ਘੋੜੀ ਲੈ।
ਉਹ ਕੁਛ ਨਹੀਂ, ਲੈ ਲੈ ਜਵਾਕ ਨੂੰ, ਠੰਡੀ ਆ।
ਤੂੰ ਕਿਹੜੇ ਵੇਲੇ ਆ ਕੇ ਵਗ, ਤੇ ਤਾਂ ਮੋਹ ਕਰਦੀ ਐ ਓਏ।
ਮੋਹ ਕੀ ਕਰਨਾ ਹੁਣ, ਇੰਨੀ ਸੋਹਣੀ ਘੋੜੀ ਮੋਹ ਹੀ ਕਰੂਗੀ। ਤਾਂ ਲੈਣੀ
ਭਾਈ ਝੂਟੇ ਝਾਟੇ ਦਿੰਦੀ ਐ ਇਹ?
ਉਹ ਕੁਛ ਨਹੀਂ ਕਹਿੰਦੀ ਕਿ ਜਦੋਂ ਜਵਾਕ ਇਹ ਕਹੀ ਜਾਂਦਾ ਹੈਗਾ ਯਾਰ, ਜਵਾਕ ਨੂੰ।
ਦੇਖਣ ਨੂੰ ਤਾਂ ਠੰਡੀ ਲੱਗਦੀ ਆ ਬਾਈ।
ਸਿਆਣੇ ਬੰਦੇ ਨੂੰ ਇਹਨੇ ਕੀ ਕਹਿਣਾਗਾ?
ਉਹ ਤਾਂ ਠੀਕ ਹੈ ਭੈਣ ਦੇ ਯਾਰ ਦਾ।
ਲੈ ਕੇ ਆਣੀ।
ਉਹ ਮਾਰੇਗਾ, ਗੋਡੇ ਦੁਖਦੇ ਆ ਓਏ ਸੱਜਣਿਆ, ਤੂੰ ਪਤੰਦਰਾ ਕਿੱਧਰੋਂ ਆਹਾ, ਤੈਨੂੰ ਉਂਗਲ ਲਾਤੀ ਕਿਸੇ ਨੇ ਯਾਰ।
ਉਂਗਲ ਕਿ ਮੈਂ ਨਾ ਲੈ ਕੇ ਜਾਊਂਗਾ।
ਚੱਲ ਪੁੱਛ ਫਿਰ ਰੇਟ ਰੂਟ ਕੀ ਹੈ ਇਹਦਾ ਯਾਰ, ਆਹ ਹੋਰ।
ਉਹ ਚੱਲ ਲੈ ਦੇ, ਕੋਈ ਗੱਲ ਨਹੀਂ ਜਵਾਕ ਨੂੰ, ਕਿੱਡੀ ਗੱਲ ਆ।
ਲੱਕੀ ਗੱਲ ਆ ਬਾਪੂ।
ਹੋਰ।
ਉਹ ਭਾਈ, ਕਿੰਨੇ ਦੀ ਦੇਗਾ ਯਾਰ ਇਹ?
ਉਹ ਪੈਸਿਆਂ ਨੇ ਕਿਹੜਾ ਨਾਲ ਜਾਣਾ, 30 ਕੁ ਲੱਖ ਰੁਪਏ ਦੀ।
ਉਹ ਤੁਹਾਡੀ ਭੈਣ ਨੂੰ, ਤੁਹਾਡੀ ਨੂੰ।
ਕਿੰਨੇ ਕੁ ਮਹਿੰਗੀ ਆ?
ਹਾਂ?
ਕਿੰਨੀ ਕੁ ਮਹਿੰਗੀ ਆ?
30 ਲੱਖ ਪੁੱਤ ਥੋੜਾ ਹੈ।
ਚੱਲ
ਉਰੇ ਆਓ ਫਿਰ, ਮੈਂ ਦੱਸਦਾ ਤੁਹਾਨੂੰ।
ਹਾਂ।
ਆ ਜਾ ਉਰੇ, ਤੈਨੂੰ ਰਾਇ ਕਰੀਏ, ਅਸੀਂ ਰਾਇ ਕਰ ਲਈਏ ਬਾਈ।
ਚੱਲ ਕੋਈ ਗੱਲ ਨਹੀਂ, ਤੁਸੀਂ ਰਾਇ ਕਰ ਲਓ, ਮੈਂ ਇੱਧਰ ਇੱਕ ਪਾਸੇ ਤੇ ਬਹਿ ਜਾਂਦਾ।
ਮੇਰੀ ਗੱਲ ਸੁਣੋ ਇੱਕ।
ਹਾਂ।
ਘੋੜੀ ਨਾਲੇ ਜਵਾਕ ਨੂੰ ਲੈ ਦੇ ਤੇ ਮੈਂ ਦੋ ਘੋੜੀਆਂ ਦੀ ਵੀਡੀਓ ਪਾਈ ਆ ਕੋਈ ਬਾਹਲੇ ਤਕੜੇ ਬੰਦੇ ਨੂੰ।
ਹਾਂ।
ਠੀਕ ਹੈ ਗੱਲ, ਉਹਨੂੰ ਆਪਾਂ ਦੇ ਦਿਆਂਗੇ ਫੁੱਲ ਨਫੇ ਨਾਲ। ਠੀਕ ਹੈ ਗੱਲ, ਘੋੜੀਆਂ ਲੈ ਦੇ।
ਅੱਛਾ, ਫੁੱਲ ਨਫਾ? ਇਹਦੇ 'ਚ ਵੀ ਨਫਾ ਹੁੰਦਾ ਹੈ?
ਹਾਂ, ਇਹਦੇ 'ਚ ਫੁੱਲ ਨਫਾ।
ਇਹਦੇ 'ਚ ਵੀ ਨਫਾ ਹੁੰਦਾ ਹੈ?
ਹਾਂ, ਬਾਹਲਾ ਤਕੜਾ ਬੰਦਾ ਮੇਰੇ ਹੱਥ 'ਚ, ਤੜਕੇ ਘੋੜੀਆਂ ਆਪਾਂ ਵੇਚ ਦਿਆਂਗੇ, ਲੈ ਲੈਣੇ ਆਪਾਂ।
ਇਹ ਵੀ ਵਿਕ ਜਾਣੀਆਂ?
ਹਾਂ, ਇਹ ਵੀ ਵਿਕ ਜਾਂਦੀਆਂ।
ਇਹਦਾ ਪਤੰਦਰ 30 30 ਲੱਖ ਮੰਗੀ ਜਾਂਦਾ ਯਾਰ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ ਇੱਕ, ਮੰਗੀ ਜਾਣ ਦੇ, ਆਪਾਂ ਆਪਦੇ ਭਾਅ ਨਾਲ ਲੈ ਲਾਂਗੇ।
ਭਾਣਾ ਕਿੰਨੇ ਕਿੰਨੀਆਂ ਮੰਨਣਗੀਆਂ?
20 20 ਦੀਆਂ ਇਹ ਦਿੰਦਾ ਹੋਇਆ ਮੈਂ ਕਿਹਾ ਦੇਖੀ ਜਾਊ,
ਉਹ ਪਤੰਦਰਾ 20 ਨੂੰ।
ਤੁਹਾਡਾ ਭਾਅ ਤਾਂ ਮੈਨੂੰ ਕੀ ਲੈਣਾ।
ਚਾਰ ਦਿਨ ਘਰੇ ਉਹ ਕਰ ਲੂ, ਨਾਲੇ ਆਪਾਂ ਘੋੜੀਆਂ ਵੇਚ ਦਿਆਂਗੇ।
ਓਏ ਤੂੰ ਤਾਂ ਮਾਰਦਾ, ਉਹ ਤਾਪ ਚੜਨ ਵਾਲਾ ਹੋ ਗਿਆ, ਉਹ ਮੁੜਕੋ ਮੁੜਕੀ ਕਰਤਾ ਸੱਜਰਿਆ, ਪੰਗਾ ਕਿੱਧਰੋਂ ਕਰ।
ਕੁਛ ਨਹੀਂ ਹੁੰਦਾ, ਤਾਂ ਨਹੀਂ ਹੁੰਦਾ।
ਕੱਲਾ ਮੇਰਾ ਪੋਤਾ ਯਾਰ, ਤੂੰ ਤਾਂ ਕੰਮ ਹੋਰ ਹੀ ਹੋ ਗਿਆ ਯਾਰ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਬੰਦਾ ਮੇਰੇ ਕੋਲੇ ਹੈਗਾ, ਫੋਟੋਆਂ ਪਾ ਦੀਆਂ, ਆਪਾਂ ਵੇਚ ਦਿਆਂਗੇ। ਵਿਆਹ ਸਾਂਝੀਆਂ ਰੱਖ ਲਈ, ਕੋਈ ਚੱਕਰ ਨਹੀਂ, ਅੱਧੇ ਪੈਸੇ ਮੈਂ ਪਾ ਦੂੰ।
ਕਿੰਨੇ ਦੀਆਂ ਵੇਚੇਗਾ ਤੂੰ?
40 ਲੱਖ ਦੀਆਂ ਵੇਚ ਦਿਆਂਗੇ ਇਹ ਦੋਨੇ।
ਇਹ 20 ਲੱਖ ਬਣਦਾ ਫਿਰ ਤਾਂ।
ਹਾਂ, 20 ਲੱਖ ਦੀਆਂ ਲੈ ਲਾਂਗੇ, 10 ਲੱਖ ਤੂੰ ਪਾ ਦੇ, 10 ਮੈਂ ਪਾ ਦੂੰ। ਜੇ ਤੈਨੂੰ ਐ ਹੈਗਾ ਵੀ ਠੱਗੀ ਨਾ ਮਾਰ ਲੈ।
ਅੱਛਾ ਯਾਰ,
ਹਾਂ, ਤੜਕੇ ਵੇਚ ਦੂੰ।
ਚੱਲ ਪੁੱਛ ਫਿਰ ਇਹ ਗੱਲ ਤਾਂ ਭੈਣ ਬਰਾਬਰ ਚੱਲ।
ਹਾਂ, ਚੱਲ ਫਿਰ ਆ ਜਾ,
ਆ ਤਾਂ ਹੋਰ ਹੀ ਚੀਜ਼ ਤੁੱਕਾ ਲੱਗ ਗਿਆ ਓਏ, ਮੈਨੂੰ ਤਾਂ ਐਂ ਲੱਗਦਾ ਭਾਵੇਂ ਜਦੋਂ ਕੰਮ ਕਿਹੜੀਆਂ ਮੈਸਾਂ ਆ ਤਾਂ ਘੋੜੀਆਂ ਦੇ ਵਿੱਚ ਹੀ ਕੰਮ ਲੋਟ ਆਊ।
ਦੇਖੀ ਜਾਊ ਫਿਰ। ਦੱਸ ਬਾਈ, ਉਹ ਕਿੰਨੇ ਦੀਆਂ ਵੇਚਣੀਆਂ?
ਲੈ ਮੈਨੂੰ ਬਾਪੂ।
ਹਾਂ ਓਏ ਦੱਸ ਦੱਸ
ਹੈਂ, ਤੁਸੀਂ ਕਿੰਨੇ ਕੁ ਪੈਸੇ ਲਾ ਜਾਓਗੇ?
ਯਾਰ, ਹੁਣ ਇਹਦਾ ਵੀ ਪਤਾ ਲੱਗਦਾ, ਤੂੰ ਤਾਂ 30 ਮੰਗੀ ਜਾਂਦਾ ਯਾਰ।
ਕੋਈ ਵੇਚਣ ਵਾਲੀ ਗੱਲ ਦੱਸ, ਜਵਾਕ ਨੇ ਰੱਖਣੀ ਹੈ ਸ਼ੌਂਕੀਆ।
ਚੱਲ ਤੁਹਾਨੂੰ ਐਂ ਕਰ, ਚੱਲ 5 ਲੱਖ ਰੁਪਏ ਘਟਾ ਦਿੰਦੇ ਆ, 25 ਲੱਖ ਰੁਪਏ ਦੀਆਂ ਦੇ ਦਿੰਦੇ ਆ।
ਆ ਬਿੱਲੂ ਤੂੰ ਪੁੱਛ ਨੂੰ 25 ਦਾ ਬਾਹਲਾ ਹੈ।
25 ਲੱਖ ਦਾ ਬਾਹਲਾ ਕਰੀ ਜਾਨਾ, ਚੁੱਪ ਕਰਕੇ 15 ਲੱਖ ਰੁਪਈਆ ਦੇ ਦੇਣੇ ਆ ਤੇ ਦੋਨੇ ਘੋੜੀਆਂ ਹਕਾ ਦੇ, ਤੈਨੂੰ ਪੈਸੇ ਨਗਦ ਦੇ ਕੇ ਜਾਵਾਂਗੇ, ਕੋਈ ਉਧਾਰ ਸੁਧਾਰ ਨਹੀਂ। ਠੀਕ ਹੈ ਗੱਲ?
ਲਵਾਂਗੇ ਬਾਪੂ ਫਿਰ ਹੈਂ।
ਹਾਂ, ਉਹਦਾ ਰਾਇਬਾੜੀ ਕਰ
ਹੋਰ ਉਹਦਾ ਦੇਖੀ
ਚੱਲ
ਲਾ, 15 ਲੱਖ ਦੀਆਂ
ਜਾਊ।
ਵਧੀਆ ਕੀਤਾ ਬਾਇਆ ਮੇਰਾ ਬਾਪੂ।
ਦੋਨੇ ਵੇਚ ਦਿੰਦੇ ਆ।
ਚੱਲ ਯਾਰ 20 ਦੇ ਦੇ।
ਉਹ ਠੀਕ ਹੈ, ਚਲ ਦੇਖੀ ਤਾਂ ਇੱਥੋਂ ਵੱਧ ਕੇ ਕੀ ਆ ਮੈਨੂੰ, ਤੇ ਇੱਥੋਂ ਵੱਧ ਕੇ ਤੇਰਾ ਹੈ ਵੀ ਕੁਛ ਨਹੀਂ।
ਕੱਟ ਓਏ।
ਸਹੀ ਗੱਲ ਆ ਬਾਪੂ, ਜਿਉਂਦਾ ਰਹਿ, ਜਿਉਂਦਾ ਰਹਿ।
ਮੈਂ ਫਿਰਦਾ ਵੀ ਕਿਹਦਾ ਮਰਾਂ
ਠੀਕ ਹੈ ਗੱਲ,
ਮੈਂ ਤਾਂ ਕਹਿਣਾ ਉਮਰ ਵੱਧਦੀ ਕਰੇ
ਚੱਲ ਦੇ ਦੇ ਯਾਰ।
ਕਿੰਨੇ ਦੇ ਦਈਏ?
ਸਮਾਂ।
ਦੱਸ ਫਿਰ ਪੁੱਛ ਦੇ ਹਿਸਾਬ ਨਾਲ ਯਾਰ।
ਕੋਈ ਵੇਚਣ ਵਾਲੀ ਗੱਲ ਦੱਸ ਦੇ, ਜਵਾਕ ਰਿਹਾੜ ਪਿੰਡ, ਤੇਰੀਆਂ ਦੋਨੇ ਵਿਕ ਜਾਣਗੀਆਂ, ਇਹ ਸ਼ੌਂਕ ਪੂਰਾ ਕਰ ਲੈਣਗੇ ਉਹਦਾ।
ਉਹ ਯਾਰ ਮੈਂ 25 ਲੱਖ ਤੋਂ ਘੱਟ ਤਾਂ ਨਹੀਂ ਦਿੰਦਾ, 25 ਲੱਖ ਤੋਂ ਘੱਟ ਤਾਂ ਨਹੀਂ।
ਹੈ ਇਹਨਾਂ ਨੇ ਵੀ ਉਹ ਕਰਨੀ ਆ, 25 25 ਵਾਲਾ ਕਿਹੜਾ ਕੰਮ ਆ, ਰੁਪਈਆ ਤੈਨੂੰ 15 ਲੱਖ ਦਵਾਨੇ ਆ।
ਚੱਲ ਯਾਰ ਐਂ ਕਰ ਫਿਰ 22 ਲੱਖ ਦੇ ਦੇ।
22 ਲੱਖ ਵਾਲਾ ਕਿਹੜਾ ਕੰਮ ਆ, ਰੁਪਈਆ ਤੈਨੂੰ 17 ਲੱਖ ਦਵਾਨਾ। ਦੇਖ ਲਾ ਜੇ ਤਾਂ ਉਹ ਆ,
ਨਹੀਂ ਯਾਰ,
ਦੇਖ ਲਾ, ਜਵਾਕ ਰਿਹਾੜ ਪਿਆ ਪਿਆ, ਕੁਛ ਨਹੀਂ ਹੁੰਦਾ, ਤੇਰੀਆਂ ਵਿਕਦੀਆਂ ਨੇ।
ਜਵਾਕ ਤਾਂ ਰਿਹਾੜ ਪਿਆ, ਮੈਂ ਇੰਨਾ ਘਾਟਾ ਕਿਵੇਂ ਪੂਰਾ ਕਰੂੰ?
ਆ ਲੈ ਫਿਰ ਸਾਈ, ਕੋਈ ਉਹ ਨਹੀਂ ਕਰਦੇ, ਕੋਈ ਟੈਂਪਰੀ ਨਹੀਂ ਮਾਰਦੇ।
ਨਹੀਂ
ਆ ਲੈ ਚੱਕ।
ਨਹੀਂ ਯਾਰ, ਬਾਹਲੇ ਥੋੜੇ ਆ।
ਮੇਰੀ ਗੱਲ ਸੁਣ, 18 ਲੱਖ ਦੀਆਂ ਹੋ ਗਈਆਂ, ਨਗਦ ਰੁਪਈਏ ਨੇ, 1 ਮਿੰਟ ਦਾ ਆਧਾਰ ਨਹੀਂ ਜੇਬ ਚ ਪਾਲਾ।
ਉਹ ਨਹੀਂ, ਚੱਲ ਤੂੰ ਐਂ ਕਰ 20 ਦੇ ਦੇ ਚੱਲ।
ਉਹ ਨਹੀਂ ਮੰਨੀ ਦੀ ਹੁੰਦੀ ਆ ਗੱਲ।
ਉਹ ਨਹੀਂ, 20 ਦੇ ਦੇ ਚੱਲ, 20 20, ਉਹ 20, ਉਹ
ਚੱਲ 19 ਲੱਖ ਦੀਆਂ ਹੋ ਗਈਆਂ, ਉਹ ਮੰਨੀ ਦੀ ਹੁੰਦੀ ਆ। ਉਹ ਜਵਾਕ ਰਿਹਾੜ ਪਿਆ ਪਿਆ, ਕੋਈ ਗੱਲ ਨਹੀਂ।
ਚੱਲ 20 ਦੇ ਦੇ, 20।
ਚੱਲ ਕੋਈ ਨਹੀਂ, 20 ਦੀਆਂ ਹੋ ਗਈਆਂ, ਨਗਦ ਪੈਸੇ ਦੇ ਕੇ ਜਾਵਾਂਗੇ ਤੈਨੂੰ। ਠੀਕ ਹੈ ਗੱਲ?
ਚੱਲ ਠੀਕ, ਬਸ ਠੀਕ ਹੈ, ਚੱਲ ਚੱਲ ਠੀਕ ਆ।
ਹਾਂ, ਕੋਈ ਗੱਲ ਨਹੀਂ। ਲਿਆਓ ਭਾਈ ਪੈਸੇ।
ਹਾਂ ਹਾਂ, ਗੂਗਲ ਪੇ ਕਰ ਦਾਂਗੇ ਜੀ।
ਹਾਂ, ਸੌਦਾ ਕਰ ਲਿਆ ਕੋਈ 20 ਲੱਖ ਦਾ ਘੋੜੀਆਂ ਦਾ।
ਅੱਛਾ ਜੀ।
ਹਾਂ,
ਓਏ ਬਾਪੂ ਆ ਜਿਉਂਦਾ ਰਹਿ।
ਹਾਂ ਲੈ ਕੇ ਲੈ ਭਾਵੇਂ ਦਾ 20 ਲੱਖ ਲਵਾਤਾ ਉਹ ਜਵਾਕ ਜੀ ਨੇ ਓਏ।
ਆ ਲੈ ਪਾ ਲੈ ਸਾਈ, ਠੀਕ ਹੈ, ਲਾ ਲਾ
20 ਲੱਖ ਦੀ ਐਡੀ ਕੀ ਗੱਲ ਆ ਕੋਈ?
ਹਾਂ ਉਰੇ ਆ ਹੁਣ ਤੂੰ ਮੇਰੇ ਕੋਲੇ।
ਮੱਥੇ ਨਾਲ।
ਇਹਦਾ ਬੜਾ ਵਧੀਆ ਕੰਮ ਕੀਤਾ, ਹੁਣ ਸਾਈ ਵੀ ਘੋੜ ਨੂੰ ਲੈ ਆਉਣੀ ਸੀ।
ਤੇ ਹੁਣ ਮੇਰੀ ਗੱਲ ਸੁਣ ਇੱਕ।
ਹਾਂ, ਬੋਲੋ।
ਮੇਰਾ ਬਾਈ 20 ਲੱਖ ਤਾਂ ਦੇਖ ਲਵਾਤਾ। ਤੇ ਇਹ ਜਿਹਾ ਕੰਮ ਨਾ ਹੋਵੇ, ਹੁਣ ਤੂੰ ਕਿਹਾ ਕਹਿੰਦਾ 40 ਦੀਆਂ ਵੇਚ ਦੂੰ।
ਮੇਰੀ ਗੱਲ ਸੁਣ, ਮੇਰੀ ਜ਼ਿੰਮੇਵਾਰੀ ਹੈ, ਜੇ ਤੁਹਾਨੂੰ ਡਰ ਲੱਗਦਾ ਕੋਈ ਠੱਗੀ ਠੋਰੀ ਤੋਂ, 10 ਲੱਖ ਮੈਂ ਦੇ ਦੇਣਾ ਆਪਦੇ ਕੋਲੋਂ, 10 ਲੱਖ ਦੇ ਦਿਓ ਤੁਸੀਂ।
ਅੱਛਾ।
ਆਪਦੇ ਘਰੇ ਬੰਨ੍ਹ ਲਿਓ।
ਹਾਂ।
ਠੀਕ ਹੈ ਗੱਲ?
ਠੀਕ ਹੈ।
ਆਪਦੇ ਘਰੇ ਬੰਨ੍ਹ ਲਈਂ।
ਅੱਛਾ।
2-4 ਦਿਨਾਂ ਚ ਮੈਂ ਬੰਦਾ ਸੱਦ ਲੂੰ ਤੇ ਘੋੜੀਆਂ ਤੇਰੇ ਘਰੇ ਵੇਚ ਦੂੰ ਉੱਥੇ ਹੀ, ਜੇ ਤੈਨੂੰ ਐਂ ਲੱਗਦਾ ਵੀ ਫਰਾਡ ਆ ਕੋਈ।
ਨਾ, ਨਾ, ਨਾ।
ਠੀਕ ਹੈ ਗੱਲ?
ਠੀਕ ਹੈ ਗੱਲ, ਭਾਈ ਨਾ ਭਾਈ।
10 ਲੱਖ ਮੈਂ ਆਪਦੇ ਕੋਲੋਂ ਦੇ ਦੂੰ ਤੇ ਘੋੜੀਆਂ ਆਪਦੀਆਂ ਆਪਦੇ ਘਰੇ ਲੈ ਜਾਈਂ, ਮੈਂ ਤੁਹਾਡੇ ਘਰੇ ਵੇਚ ਦੂੰ।
ਹਾਂ, ਇਹ ਵੀ ਠੀਕ ਹੈ।
ਠੀਕ ਹੈ ਗੱਲ? ਚਲੋ ਫਿਰ ਇਹਨੂੰ ਰੁਪਈਏ ਦਿਓ, ਕਿਵੇਂ ਕਰੋਗੇ? ਆਜੋ। ਲੈ ਨਾਲ ਕੁਛ ਨਾ ਕੁਛ।
ਨਾ, ਗੂਗਲ ਪੇ ਕਰ ਦਿੰਦੇ ਆ।
ਚੱਲ ਗੂਗਲ ਪੇ ਕਰੋ ਫਿਰ, ਆਜੋ।
ਦੇਖ ਲੈ ਘੋੜੀਆਂ ਪੁੱਤ ਪਸੰਦ ਆ ਤੇਰੇ।
ਦੇਖ ਆੜੀ ਹੁਣ ਓਏ।
ਪੂਰੀਆਂ ਵਧੀਆ ਜਮਾਂ ਟੌਪ ਦੀਆਂ ਹੁੰਦਾ।
ਹਾਂ, ਹੁਣ ਦੇਖ ਲਓ ਫਿਰ, ਮਗਰੋਂ ਨਾ ਮੈਨੂੰ ਫੋਨ ਤੇ ਗਾਲਾਂ ਜਿਹੀਆਂ ਕੱਢੀ ਆਇਓ।
ਆ ਲੈ ਭਾਈ ਨੰਬਰ ਭਰ ਕੇ ਤੇ ਛੋੜ ਛੂੜ ਕਿੰਨੀ ਕਰ ਦੇਂਗਾ?
ਬਸ ਆ।
ਬਹੁਤ ਵਧੀਆ।
ਛੋੜ ਛੂੜ।
ਕੋਈ ਨਹੀਂ, ਕਰਾ ਲਾਂਗੇ ਖੁੱਲ੍ਹੀ ਛੋੜ, ਇਹ ਤਾਂ ਕੋਈ ਚੱਕਰ ਨਹੀਂ।
ਕੋਈ ਗੱਲ
ਆ ਲੈ ਪਾ ਫਿਰ ਇਹਨੂੰ ਪੈਸੇ ਪਾ ਦੇ।
ਕਿਹੜੇ ਨੰਬਰ ਤੇ ਪਾਉਣੇ ਆ?
ਹਾਂ।
8264169299।
ਠੀਕ ਹੈ।
ਠੀਕ ਹੈ, ਪਾ ਦਿੰਦੇ ਆ। ਗੂਗਲ ਪੇ ਇਹਦੀ ਕਿੱਥੇ ਜੇ ਆ?
ਆ ਤੇ ਆ ਤੇ ਭਾਂਡੇ ਆ ਤਾਂ ਕੁੱਬਾ ਜਾ।
ਦੇਖ ਮੋਬਾਈਲ ਇੱਧਰੋਂ ਕਿੰਨੇ ਕਰ ਦਈਏ? ਰੁਪਈਆ ਆ ਗਿਆ ਕਰਾਂ ਤੇਰੇ ਕੋਲੇ? ਚੈੱਕ ਕਰ।
ਲੱਖ ਛੋੜ ਕਰਾ ਦੀਂ।
ਹਾਂ ਬਾਈ, ਆ ਗਏ।
ਲੱਖ ਛੋੜ ਕਰ ਦੀਂ ਬਾਈ ਦੋਨਾਂ ਮਗਰ।
ਕਰਦੀ ਚੰਗਾ।
ਚੱਲ ਕੋਈ ਗੱਲ ਨਹੀਂ।
ਠੀਕ।
ਹਾਂ।
ਆ ਲੈ 10 ਤੇਰੇ ਚੋਂ ਪਾਤਾ।
ਹਾਂ।
ਆ ਫੜ।
ਅੱਛਾ।
10 ਮੈਂ ਆਪਦੇ ਕੋਲੋਂ ਪਾਉਣਾ।
ਧੰਨਵਾਦ ਹੋ।
ਠੀਕ ਹੈ ਨਾ ਗੱਲ, ਕਈ ਵਾਰ ਐ ਹੋ ਜੇ।
ਆਹ ਤਾਂ ਬਾਹਲਾ ਵਧੀਆ ਕੰਮ ਕੀਤਾ, ਮੈਂ ਤਾਂ ਚਾਅ
ਆਪਦੇ ਘਰੇ ਲੈ ਜਾਓ।
ਨਾ ਨਾ, ਕੋਈ ਨਹੀਂ ਜੀ, ਕੋਈ ਨੀ।
ਚੱਕ, ਉਸੇ ਨੰਬਰ 'ਚ ਹੀ ਪਾਉਣੇ ਆ?
ਉਸੇ ਨੰਬਰ ਤੇ ਪਾ ਦੇ।
ਚੱਕ, ਐਂਟਰੀ ਆ ਗਈ ਬਾਈ, ਆਪਦਾ ਚੈੱਕ ਕਰ ਲਈਂ।
ਨਾ, ਕੋਈ ਗੱਲ ਨਹੀਂ।
ਠੀਕ ਹੈ ਗੱਲ?
ਐਂ ਤਾਂ ਮੈਨੂੰ ਤੁਹਾਡੇ ਤੇ ਯਕੀਨ ਹੈ ਯਾਰ।
ਹਾਂ, ਕੋਈ ਗੱਲ ਨਹੀਂ, ਲੈ ਜਾਂਗੇ ਅਸੀਂ ਘੋੜੀਆਂ, ਠੀਕ ਹੈ ਗੱਲ?
ਨਾ, ਨਾ।
ਕਦੋਂ ਚੜ੍ਹਾਏਗਾ ਪੁੱਤ ਫਿਰ?
ਬਸ ਤੜਕੇ ਲੈ ਜਾਂਗੇ, ਹੁਣ ਗਰਮੀ ਜੀ ਆ।
ਠੀਕ ਹੈ। ਅਰੇ ਦਾਣੇ ਦੂਣੇ ਪਾ ਦੇ ਹੁਣ।